ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਇਹ ਮੇਰੇ ਸਾਹਮਣੇ ਜੋ ਨਿੰਮ ਦਾ ਰੁੱਖ ਹੈ, ਜਿਹੜਾ ਕਿ ਪਿੱਛੇ ਪਏ ਕੋਰੇ, ਪਾਲੇ, ਧੁੰਦ ਕਾਰਨ ਬੁਰੀ ਤਰ੍ਹਾਂ ਮੱਚਿਆ ਹੋਇਆ ਹੈ, ਜਿਸ ਦੇ ਪੱਤੇ ਜਿਹੜੇ ਪੱਕ ਕੇ ਝੜਦੇ ਹੁੰਦੇ ਹਨ, ਉਹ ਨਾਲ ਹੀ ਜੋ ਚਿੰਬੜੇ ਹੋਏ ਹਨ। ਤੇ ਇੱਥੋਂ ਤੱਕ ਕਿ ਇਹਦੇ ਇਕੱਲੇ ਪੱਤੇ ਹੀ ਨਹੀਂ ਸੁੱਕੇ, ਜਿਹੜੀਆਂ ਪਤਲੀਆਂ ਟਾਹਣੀਆਂ ਨਾ, ਉਹ ਵੀ ਇਸ ਤਰ੍ਹਾਂ ਸੁੱਕ ਗਈਆਂ ਨੇ। ਜੇਕਰ ਉਹਨਾਂ ਨੂੰ ਹੁਣ ਤੋੜ ਕੇ ਚੁੱਲ੍ਹੇ ਦੇ ਵਿੱਚ ਮਚਾਇਆ ਜਾਵੇ ਤਾਂ ਉਹ ਮੱਚ ਜਾਂਦੀਆਂ ਨੇ, ਇੰਨੀਆਂ ਸੁੱਕੀਆਂ ਨੇ। ਤਾਂ ਆਓ ਆਪਾਂ ਇਹਨੂੰ ਤੋੜ ਕੇ ਦੇਖਦੇ ਹਾਂ। ਤਾਂ ਇਹ ਮੈਂ ਸਾਹਮਣੇ ਟਾਹਣੀ ਫੜੀ ਹੋਈ ਹੈ, ਤਾਂ ਆਪਾਂ ਦੇਖਦੇ ਹਾਂ ਵੀ ਇਹ ਕਿੱਥੋਂ ਕੁ ਤੱਕ ਸੁੱਕੀ ਹੋਈ ਹੈ। ਲਓ, ਇੱਥੋਂ ਆਪਾਂ ਤੋੜਦੇ ਹਾਂ, ਕਾਫੀ ਇਸ ਤੋਂ ਪਿੱਛੇ ਵੀ ਟਾਹਣੀ ਹੈ। ਤਾਂ ਇਹ ਬਿਲਕੁਲ ਜੋ ਸੁੱਕੀ ਹੈ, ਇਸ ਤਰ੍ਹਾਂ ਦੇਖੋ ਤੁਸੀਂ। ਤਾਂ ਇਹਨੂੰ ਜੋ ਮਚਾਇਆ ਜਾ ਸਕਦਾ ਹੈ, ਇੰਨਾ ਸੁੱਕਿਆ ਹੋਇਆ ਇਹ ਜਿਹੜਾ ਨਿੰਮ ਦਾ ਇੱਕ ਵੱਡਾ ਹਿੱਸਾ ਹੈ। ਤਾਂ ਇਹਨਾਂ ਨਿੰਮਾਂ ਦੀ ਹੋਈ ਅਜਿਹੀ ਹਾਲਤ ਕਾਰਨ ਆਮ ਹੀ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹਨ ਕਿ ਇੰਨਾ ਗੁਣਕਾਰੀ ਪੌਦਾ, ਜਿਸ ਦੇ ਬਹੁਤ ਜ਼ਿਆਦਾ ਲਾਭ ਹਨ ਤੇ ਔਸ਼ਧੀ ਭਰਪੂਰ ਗੁਣਾਂ ਨਾਲ ਭਰਪੂਰ ਹੈ, ਕੀ ਪੰਜਾਬ ਦੀ ਧਰਤੀ ਤੋਂ ਖਤਮ ਹੋ ਜਾਵੇਗਾ? ਬਹੁਤ ਸਾਰੇ ਲੋਕ ਇਹ ਦਾਅਵਾ ਕਰ ਰਹੇ ਹਨ ਕਿ ਜਿਸ ਤਰ੍ਹਾਂ ਹੋਰ ਰੁੱਖ, ਦੇਸੀ ਕਿੱਕਰ ਖਤਮ ਹੋਈ ਹੈ, ਤਾਂ ਇਹ ਵੀ ਉਸੇ ਤਰ੍ਹਾਂ ਖਤਮ ਹੋ ਜਾਵੇਗਾ। ਤੇ ਨਾਲ ਦੀ ਨਾਲ ਇਹਨੂੰ ਜਿਹੜਾ ਹੈਗਾ ਗਾ, ਉਹ ਤਾਇਦ ਕਰਨ ਦੇ ਲਈ ਕਿ ਇਹ ਕਿੰਨਾ ਕੁ ਸੁੱਕ ਗਿਆ ਹੈਗਾ, ਹਰ ਕੋਈ ਇਹਦੀਆਂ ਟਾਹਣੀਆਂ ਤੋੜ ਤੋੜ ਦੇਖ ਰਿਹਾ ਹੈ। ਮੈਂ ਤੁਹਾਨੂੰ ਦਿਖਾਉਣਾ, ਜਿਸ ਤਰ੍ਹਾਂ ਇੱਕ ਹੋਰ ਨਿੰਮ ਦਾ ਪੌਦਾ ਹੈ, ਉਹਦੀ ਟਾਹਣੀਆਂ ਕਈ ਤੋੜੀਆਂ ਹੋਈਆਂ ਨੇ, ਤਾਂ ਇਹ ਸਾਹਮਣੇ ਟਾਹਣੀਆਂ ਤੋੜ ਤੋੜ ਵੇਖੀਆਂ ਗਈਆਂ ਹਨ। ਇਹ ਇਕੱਲਾ ਇਹ ਜਿਹੜੀ ਹੈਗੀ ਇਸ ਤਰ੍ਹਾਂ ਦੀ ਮਾਰ ਹੈ, ਇਸ ਨਿੰਮ ਦੇ ਰੁੱਖ ਤੇ ਨਹੀਂ, ਦੂਸਰੇ ਰੁੱਖਾਂ ਤੇ ਵੀ ਹੈ। ਤਾਂ ਮੈਂ ਹੋਰ ਵੀ ਰੁੱਖ ਦਿਖਾਉਣਾ ਜਿਹੜੇ ਇਸ ਤਰ੍ਹਾਂ ਦੀ ਮਾਰ ਝੱਲ ਰਹੇ ਹਨ। ਤਾਂ ਇਹ ਸਾਹਮਣੇ ਖੜਾ ਜੋ ਰੁੱਖ ਹੈ, ਉਹ ਮੇਰੇ ਸਕੂਲ ਦੇ ਵਿੱਚ ਲਗਾਇਆ ਗਿਆ, ਜੋ ਲੰਬਾ ਜਾਂਦਾ ਤੇ ਟਾਹਲੀ ਵਰਗਾ ਹੁੰਦਾ ਹੈ, ਜਿਹਦੇ ਪੱਤੇ ਟਾਹਲੀ ਵਰਗੇ ਹੁੰਦੇ ਹਨ। ਤਾਂ ਇਹ ਕਾਫੀ ਲੰਬਾ ਸੀਗਾ ਤੇ ਹੋਰ ਵੀ ਇਸ ਤਰ੍ਹਾਂ ਦੇ ਜੋ ਤਿੰਨ ਰੁੱਖ ਲਾਏ ਗਏ ਨਾ, ਤਾਂ ਇਹਨੂੰ ਦੇਖ ਕੇ ਬੜੀ ਖੁਸ਼ੀ ਮਿਲਦੀ ਸੀ। ਤਾਂ ਇਹਨੂੰ ਵੀ ਪਾਲੇ ਨੇ ਕੁਝ ਇਸ ਤਰ੍ਹਾਂ ਹੀ ਸੁਕਾ ਤਾ ਹੈ, ਮਚਾ ਤਾ ਹੈ। ਇਕੱਲਾ ਇਹੀ ਨਹੀਂ, ਫਿਰ ਇਹਨੂੰ ਜਿਹੜੇ ਤੋੜ ਕੇ ਦੇਖਣ ਵਾਲੇ ਕੀ ਇਹ ਮਰ ਗਿਆ ਹੈਗਾ, ਤਾਂ ਉਹਨਾਂ ਨੇ ਉੱਤੋਂ ਇਸ ਤਰ੍ਹਾਂ ਤੋੜ ਵੀ ਦਿੱਤਾ ਹੈ। ਦੂਸਰੇ ਪੌਦੇ ਨੂੰ ਵੀ ਇਸ ਤਰ੍ਹਾਂ ਤੋੜਿਆ ਹੈ। ਲਓ, ਹੁਣ ਆਪਾਂ ਦੇਖਦੇ ਹਾਂ ਕਿ ਨਿੰਮ ਦਾ ਰੁੱਖ ਸੱਚਮੁੱਚ ਹੀ ਮੱਚ ਗਿਆ ਜਾਂ ਮਰ ਗਿਆ ਜਾਂ ਦੁਬਾਰਾ ਫੁੱਟੇਗਾ ਨਹੀਂ? ਆਓ ਆਪਾਂ ਇੱਕ ਇਹਦਾ ਵੀ ਪ੍ਰਮਾਣ ਵੇਖਦੇ ਹਾਂ। ਤਾਂ ਸਾਹਮਣੇ ਇਹ ਨਿੰਮ ਦਾ ਛੋਟਾ ਰੁੱਖ ਹੈ। ਜਿਹੜੇ ਕਹਿ ਰਹੇ ਹਨ ਕਿ ਨਿੰਮ ਮਰ ਗਿਆ ਹੈ, ਹੁਣ ਨਹੀਂ ਯਾਨੀ ਕਿ ਕਾਮਯਾਬ ਹੁੰਦਾ, ਉਹ ਸੁੱਕ ਗਿਆ ਹੈਗਾ, ਕਿਉਂਕਿ ਜੋ ਡੇਕਾਂ ਵਗੈਰਾ ਨੇ ਉਹਨਾਂ ਤੇ ਇਸ ਤਰ੍ਹਾਂ ਹਰਿਆਲੀ ਆ ਗਈ ਹੈ ਜਾਂ ਦੂਸਰੇ ਪੌਦੇ ਉਹਨਾਂ ਤੇ ਫਟਾਰ ਆ ਗਈ ਹੈ, ਪਰੰਤੂ ਇਹ ਤੇ ਇਸ ਤਰ੍ਹਾਂ ਕੁਝ ਨਹੀਂ ਹੋਇਆ, ਇਹ ਨਹੀਂ ਫੁੱਟਿਆ। ਤਾਂ ਉਹਨਾਂ ਨੂੰ ਮੈਂ ਵਿਖਾ ਦੇਣਾ ਚਾਹੁੰਦਾ ਕਿ ਇਹ ਦੇਖੋ, ਇਹਨਾਂ ਤੇ ਨਵੀਂ ਫਟਾਰ ਆ ਗਈ ਹੈ। ਤੇ ਇਸੇ ਤਰ੍ਹਾਂ ਹੀ ਜਿਹੜੇ ਦੂਸਰੇ ਵੱਡੇ ਰੁੱਖ ਨੇ ਨਿੰਮਾਂ ਦੇ, ਉਹ ਸਿਰੇ ਤੋਂ ਤਾਂ ਨਹੀਂ ਫੁੱਟਣਗੇ, ਕਿਉਂਕਿ ਉਹਨਾਂ ਦੇ ਜੋ ਟਾਹਣੀਆਂ ਦਾ ਇੱਕ ਵੱਡਾ ਹਿੱਸਾ ਹੈ ਉਹ ਸੁੱਕ ਚੁੱਕਿਆ ਹੈ, ਪਰੰਤੂ ਉਹਨਾਂ ਤੇ ਜੋ ਮੋਟੇ ਤਣੇ ਹਨ, ਮੋਟੇ ਟਾਹਣੇ ਹਨ, ਉਹਨਾਂ ਤੇ ਦੁਬਾਰਾ ਇਸ ਤਰ੍ਹਾਂ ਫਟਾਰ ਆਉਣ ਵਾਲੇ ਕੁਝ ਦਿਨਾਂ ਵਿੱਚ ਆ ਜਾਵੇਗੀ। ਜਿਸ ਤਰ੍ਹਾਂ ਇਹਦੇ ਉੱਤੇ ਇਸ ਜੋ ਛੋਟਾ ਨਿੰਮ ਦਾ ਰੁੱਖ ਸੀ, ਛੋਟਾ ਨਹੀਂ ਸੀ ਅਸਲ ਦੇ ਵਿੱਚ, ਇਹਦਾ ਉੱਪਰੋਂ ਤਣਾ ਵੱਢ ਦਿੱਤਾ ਗਿਆ ਸੀਗਾ, ਤਾਂ ਇਹਦੇ ਉੱਤੇ ਆਹ ਜੋ ਪੱਤੇ ਨੇਗੇ ਉਹ ਨਵੀਆਂ ਕਰੁੰਬਲਾਂ ਫੁੱਟ ਚੁੱਕੀਆਂ ਨੇ। ਤਾਂ ਇਸ ਤਰ੍ਹਾਂ ਸਾਰੀਆਂ ਟਾਹਣੀਆਂ ਤੇ ਜੋ ਨਵੀਂ ਫਟਾਰ ਆਉਣੀ ਸ਼ੁਰੂ ਹੋ ਗਈ ਹੈ। ਤਾਂ ਉਸ ਤਰ੍ਹਾਂ ਜੋ ਵੱਡੇ ਦਰਖਤ ਹਨ ਉਹਨਾਂ ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਟਾਹਣੀਆਂ ਕਰੁੰਬਲਾਂ ਫੁੱਟ ਪੈਣਗੀਆਂ। ਬਹੁਤ ਬਹੁਤ ਧੰਨਵਾਦ ਜੀ।